ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰਿਆਂ ਨੂੰ? ਸਭ ਠੀਕ ਠਾਕ ਹੋ? ਸਭ ਠੀਕ ਠਾਕ ਕਰਦੇ ਉਮੀਦ ਕਰਦੇ ਹਾਂ। ਹੋਰ ਰਾਜੀ ਖੁਸ਼ੀ ਹੋ? ਤੇ ਤੁਸੀਂ ਕਹਿ ਰਹੇ ਹੋਣੇ ਵੀ ਦੇਖ ਕਿੱਧਰ ਆ ਵੀਡੀਓ, ਕਿੱਧਰ ਬਣਾ ਰਿਹਾ ਹੁਣ। ਤੇ ਚਲੋ ਕੋਈ ਨਹੀਂ, ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕੱਚਨਾਰ ਦਾ ਰੁੱਖ। ਕਈ ਲੋਕ ਕੱਚਨਾਰ ਦੇ ਬੂਟੇ ਬਾਰੇ ਨਹੀਂ ਜਾਣਦੇ। ਤੁਹਾਨੂੰ ਪਤਾ ਹੀ ਹੈ ਕੱਚਨਾਰ ਦੇ ਬੂਟੇ ਦੇ ਨਾਲ ਕਈ ਤਰ੍ਹਾਂ ਦੇ ਰੋਗ ਦੂਰ ਹੁੰਦੇ ਆ, ਹਨਾ। ਮੇਰੇ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹ ਹੈ ਕੱਚਨਾਰ ਦਾ ਰੁੱਖ। ਇਸ ਰੁੱਖ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਜਿਹੜਾ ਇਹਦਾ ਪੱਤਾ ਹੋਣਾ, ਆਹ ਦੇਖੋ ਦਿਲ ਵਾਂਗੂ ਹੁੰਦਾ ਹੈ, ਹਨਾ। ਇਹ ਦੇਖੋ, ਇਹ ਇਸ ਤਰ੍ਹਾਂ ਹੁੰਦਾ ਇਹਦਾ ਪੱਤਾ ਕੱਚਨਾਰ ਦਾ। ਇਹ ਰੁੱਖ ਦਾ ਤੁਸੀਂ ਦੇਖੋ, ਹਨਾ, ਇਹ ਕੱਚਨਾਰ ਦਾ ਰੁੱਖ, ਛੋਟਾ ਪੱਤਾ ਵੀ ਦੇਖੋਗੇ ਤੇ ਛੋਟੇ ਪੱਤੇ ਦੇ ਵੀ ਸਾਈਜ਼ ਇਸੇ ਤਰ੍ਹਾਂ ਹੀ ਆ। ਕੱਚਨਾਰ ਦੀ ਪਛਾਣ ਇਹੀ ਆ, ਹਨਾ। ਕੱਚਨਾਰ ਬਹੁਤ ਸਾਰੀਆਂ ਗੰਢਾਂ ਸਰੀਰ ਦੇ ਵਿੱਚ ਹੁੰਦੀਆਂ ਜੋ ਉਹਨਾਂ ਨੂੰ ਦੂਰ ਕਰਦਾ ਆ, ਹਨਾ। ਇਹਦੀ ਖੱਲ ਆ ਜੋ ਛਿਲਕਾ ਜਿਹੜਾ ਇਹਦਾ ਬਹੁਤ ਕਾਮਯਾਬ ਹੁੰਦਾ ਆ। ਤਣਾ ਇਹਦਾ ਇਹ 30-35 ਫੁੱਟ ਹੋ ਜਾਂਦਾ ਵਾ। ਇਹਦੇ ਫੁੱਲ ਮੈਂ ਤੁਹਾਨੂੰ ਦਿਖਾਉਣਾ ਵਾ। ਇਹ ਦੇਖੋ ਫੁੱਲ, ਤੁਸੀਂ ਮੈਂ ਜ਼ੂਮ ਕਰਕੇ ਦਿਖਾਉਣਾ ਵਾ ਤੁਹਾਨੂੰ ਨੇੜੇ। ਇਹ ਦੇਖੋ ਕਿੰਨੇ ਸੋਹਣੇ ਫੁੱਲ ਵੀ ਲੱਗਦੇ ਇਹਨੂੰ, ਤੇ ਇਹ ਬੂਟੇ ਦੀ ਸਜਾਵਟ ਵੀ ਬਹੁਤ ਸੋਹਣੀ ਆ। ਇਹ ਕੱਚਨਾਰ ਇੱਕ ਜੋ ਦਰਖਤ ਆ, ਪੂਰਾ ਔਸ਼ਧੀ ਦਰਖਤ ਆ। ਇਹਦੇ ਨਾਲ ਬਹੁਤ ਵਧੀਆ ਵਧੀਆ ਫਾਇਦੇ ਆ ਖਾਣ ਦੇ, ਹਨਾ। ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਸਰੀਰ ਦੇ ਵਿੱਚ, ਜਿਹਦੇ ਨਾਲ ਬਹੁਤ ਸਾਰੇ ਗੰਢਾਂ ਬਣ ਜਾਂਦੀਆਂ ਸਰੀਰ ਦੇ ਵਿੱਚ। ਇਹ ਦੇਖੋ, ਹਨਾ, ਕਿੰਨਾ ਸੋਹਣਾ ਪੌਦੇ, ਹਨਾ। ਦੇਖੋ, ਪਛਾਣ ਕਰੋ ਤੁਸੀਂ, ਪੱਤੇ ਦੀ ਪਛਾਣ ਕਰੋ ਪਹਿਲੇ। ਕੱਚਨਾਰ ਬਾਰੇ ਤੁਸੀਂ ਬਹੁਤ ਸੁਣਿਆ ਹੋਣਾ, ਪਰ ਪੌਦਾ ਤੁਸੀਂ ਚੰਗੀ ਤਰ੍ਹਾਂ ਕਿਸੇ ਨੇ ਤੁਹਾਨੂੰ ਦਿਖਾਇਆ ਨਹੀਂ ਹੋਊਗਾ। ਤੇ ਜਿਹੜੇ ਬਜ਼ੁਰਗ ਲੋਕ ਕਈ ਜਾਣਦੇ ਆ, ਕਈ ਅਜੇ ਤੱਕ ਇਹ ਪੌਦੇ ਬਾਰੇ ਜਾਣਦੇ ਹੀ ਨਹੀਂ ਆ ਵੀ ਪੌਦਾ ਕੀ ਚੀਜ਼ ਹੁੰਦਾ ਹੈ, ਹਨਾ। ਇਹ ਦੇਖੋ ਕੱਚਨਾਰ ਦਾ ਪੌਦਾ ਆ, ਤੇ ਇਹਦੇ ਫਾਇਦੇ ਜਿਹੜੇ ਤੁਸੀਂ YouTube ਦੇ ਉੱਪਰ ਸਰਚ ਵੀ ਕਰ ਸਕਦੇ ਆ, ਹਨਾ। ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਗੰਢ ਹੋਵੇ, ਕੋਈ ਵੀ ਰਸੌਲੀ ਹੋਵੇ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਸਰੀਰ ਦੇ ਵਿੱਚ, ਤਕਰੀਬਨ ਇਹ ਸਾਰੇ। ਇਹਦੀਆਂ ਫਲੀਆਂ ਦੇਖੋ ਤੁਸੀਂ, ਉਹ ਛੱਡੋ ਤੁਸੀਂ, ਇਹ ਫਲੀਆਂ ਦੇਖੋ, ਹਨਾ। ਇਹ ਫਲੀਆਂ ਕਿੰਨੀਆਂ ਸੋਹਣੀਆਂ ਹਨਾ। ਇਹ ਫਲੀਆਂ ਦੀ ਵੀ ਦਵਾਈ ਬਣਦੀ ਆ, ਇਹਨਾਂ ਦੀ ਵੀ ਬਣਦੀ ਆ। ਇਹਨਾਂ ਤੁਸੀਂ ਪੂਰੀ ਤਰ੍ਹਾਂ ਕਿਤਾਬ ਵੀ ਇਹਦੀ ਸਰਚ ਕਰੋ ਤੁਸੀਂ YouTube ਦੇ ਉੱਪਰ, ਤੇ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਣਗੇ। ਕਿਉਂਕਿ ਮੈਂ ਸੁਣਿਆ ਸੀਗਾ, ਕਹਿੰਦਾ ਕੱਚਨਾਰ ਦਾ ਦਰਖਤ ਹੁੰਦਾ, ਬਹੁਤ ਬਿਮਾਰੀਆਂ ਦੂਰ ਕਰਦਾ ਵਾ। ਪਰ ਕੀ ਹੈ ਵੀ ਮੈਂ ਕੱਚਨਾਰ ਦੇ ਰੁੱਖ ਨੂੰ ਦੇਖਿਆ ਨਹੀਂ ਸੀ ਪਹਿਲਾਂ, ਸੁਣਿਆ ਸੀਗਾ। ਤੇ ਇੱਥੇ ਹੁਣ ਮੈਂ ਦੇਖਿਆ ਵਾ ਦਰਖਤ ਹੀ ਦਰਖਤ ਲੱਗਿਆ ਕੱਚਨਾਰ ਦੇ ਸਾਰੇ। ਇਹ ਦੇਖੋ ਇਹਦੇ ਪੱਤੇ ਦੀ ਪਹਿਚਾਣ, ਹਨਾ, ਕਿਸ ਤਰ੍ਹਾਂ ਤਿਤਲੀ ਵਾਂਗ ਪੱਤਾ ਹੁੰਦਾ, ਦਿਲ ਵਾਂਗੂ ਪੱਤਾ ਹੁੰਦਾ ਬਣਿਆ, ਜਿਵੇਂ ਫੇਫੜੇ ਹੁੰਦੇ ਉਸ ਤਰ੍ਹਾਂ ਇਹ ਕੰਮ ਕਰਦਾ। ਇਹ ਪੂਰੇ ਕੱਚਨਾਰ ਦੇ ਰੁੱਖ ਹੀ ਆ ਲੱਗੇ ਹੋਏ ਇੱਥੇ, ਹਨਾ। ਇਹਦੇ ਵਿੱਚ ਕੇਲਿਆਂ ਦੇ ਬੂਟੇ ਲਾਏ ਉਹਨਾਂ ਨੇ, ਇਹ ਨਾਲ ਫਰੂਟ ਆ ਸੰਤਰੇ ਦਾ। ਤੇ ਇਹ ਰੁੱਖ ਬਹੁਤ ਸੋਹਣਾ ਵਾ। ਇਹ ਛੋਟੇ ਆ ਜੇ ਪੌਦੇ, ਬਹੁਤ ਵੱਡੇ ਹੋ ਜਾਂਦੇ ਤਣੇ, ਇਹ 35-40 ਫੁੱਟ ਉੱਚਾ ਹੋ ਜਾਂਦਾ ਬੂਟਾ ਇਹ ਕੱਚਨਾਰ ਦਾ। ਤੇ ਇਹਨਾਂ ਦੀ ਦੇਖਭਾਲ ਇਹ ਕਰ ਰਹੀ ਹੈ ਪੁਰਤਗਾਲ ਦੀ ਗੌਰਮੈਂਟ। ਤੇ ਆਪਾਂ ਸਭ ਤੋਂ ਛੋਟੇ ਬੂਟੇ ਕੋਲ ਚੱਲਦੇ ਹਾਂ, ਉਸ ਤੋਂ ਤੁਹਾਨੂੰ ਹੋਰ ਪੱਤਿਆਂ ਦਾ ਮੁਆਇਨਾ ਕਰਨ ਨੂੰ ਮਿਲੂਗਾ। ਇਹ ਸਭ ਤੋਂ ਛੋਟਾ ਦਰਖਤ ਆ ਕੱਚਨਾਰ ਦਾ, ਹਨਾ। ਤੇ ਆਪਣੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਕੱਚਨਾਰ ਦੇ ਬਾਰੇ, ਇਸ ਕਰਕੇ ਇਹ ਤੋਂ ਵਾਂਝੇ ਰਹਿ ਜਾਂਦੇ ਆ। ਦੇਖੋ ਕਿੰਨੇ ਸੋਹਣੇ ਪੱਤੇ ਆ ਇਹਦੇ, ਹਨਾ, ਕਿੰਨੇ ਸੋਹਣੀਆਂ ਗੁਲੀਆਂ, ਕੂਲੇ ਕੂਲੇ ਪੱਤੇ ਆ। ਜੇ ਆਪਾਂ ਹਰ ਘਰ ਦੇ ਵਿੱਚ ਕੱਚਨਾਰ ਲਾਈਏ ਤਾਂ ਤਕਰੀਬਨ ਬਿਮਾਰੀ ਜਿਹੜੀ ਆ ਕਿਸੇ ਨੂੰ ਹੋਣੀ ਨਹੀਂ ਆ। ਜਿਹੜੀਆਂ ਗੰਢਾਂ ਬਣ ਜਾਂਦੀਆਂ ਸਰੀਰ 'ਚ, ਰਸੌਲੀਆਂ ਬਣ ਜਾਂਦੀਆਂ ਵਾ, ਹੈ ਨਾ, ਕਿਸੇ ਪ੍ਰਕਾਰ ਦੀ ਹੋਰ ਹੋ ਜਾਂਦੀ ਆ ਖਾਸ ਕਰਕੇ, ਹੈ ਨਾ। ਇਹ ਲੇਡੀਜ਼ ਵਾਸਤੇ ਬਹੁਤ ਫਾਇਦੇਮੰਦ ਆ, ਜਿਨ੍ਹਾਂ ਦੇ ਪੇਟ ਦੇ ਵਿੱਚ ਗੰਢਾਂ ਹੋ ਜਾਂਦੀਆਂ ਵਾ ਜਾਂ ਰਸੌਲੀਆਂ ਬਣ ਜਾਂਦੀਆਂ ਬੱਚੇਦਾਨੀ ਵਿੱਚ, ਹੈ ਨਾ, ਅਤੇ ਬੱਚੇ ਕੰਜ਼ੂਮ ਨਹੀਂ ਕਰ ਪਾਉਂਦੀਆਂ ਅਤੇ ਅੱਗੇ ਫਿਰ ਬੇਬੀ ਕੰਜ਼ੂਮ ਕਰਨ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਉਹਨਾਂ ਵਾਸਤੇ ਰਾਮਬਾਣ ਦਾ ਇਹ ਜੋ ਕੱਚਨਾਰ ਦਾ ਪੌਦਾ ਆ, ਇਹ ਰਾਮਬਾਣ ਹੈ, ਹੈ ਨਾ। ਅਤੇ ਇਹਦੀ ਤੁਸੀਂ YouTube 'ਤੇ ਸਰਚ ਵੀ ਕਰ ਸਕਦੇ ਆ, ਹੈ ਨਾ। ਪੁਰਾਣੇ ਵੈਦ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਨਾ, ਪੂਰੇ ਜਿੰਨੇ ਵੀ ਆਯੁਰਵੈਦਿਕ ਆ ਉਹ ਸਾਰੇ ਦੱਸਦੇ ਇਹਦੇ ਬਾਰੇ ਵੀ ਕੱਚਨਾਰ ਦਾ ਬੂਟਾ ਕਿੰਨਾ ਸਾਫ਼ ਸੁਥਰਾ ਅਤੇ ਕਿੰਨਾ ਤਾਕਤਵਰ ਆ, ਔਸ਼ਧੀ ਆ, ਇਹਦੇ ਖਾਣ ਦੇ ਨਾਲ ਕਿੰਨੇ ਫਾਇਦੇ ਮਿਲਦੇ ਹਨ। ਚਲੋ ਠੀਕ ਹੈ, ਬਾਕੀ ਤੁਸੀਂ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ ਮੈਨੂੰ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਵਾ, ਹੈ ਨਾ। ਇਹ ਬੂਟੇ ਬਾਰੇ ਜਾਣਕਾਰੀ ਪਹਿਲਾਂ ਤੁਸੀਂ ਦੇਖਿਆ ਸੀਗਾ, ਨਹੀਂ ਦੇਖਿਆ ਸੀਗਾ, ਤੁਸੀਂ ਦੱਸ ਸਕਦੇ ਆ। ਤੇ ਬਾਕੀ ਮਿਲਦੇ ਹਾਂ ਹੋਰ ਨਵੀਂ ਨੈਕਸਟ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਕੋਈ।